ਦੇਖ ਪ੍ਰੀਤਮ ਸਿੰਘਾ, ਡੱਡੂ ਬੋਲਦੇ ਆ ਕਰਾਂ ਬੱਲਾ ਇੱਧਰ। ਆਉਂਦੀ ਨਾ ਆਵਾਜ਼ ਡੱਡੂਆਂ ਦੀ? ਮਹਾਰਾਜ ਨੇ ਮੌਸਮ ਕਰਤਾ ਠੰਡਾ ਅੱਜ, ਝੋਨਾ ਲਾਉਣ ਵਾਲਿਆਂ ਵਾਸਤੇ, ਪੂਤਨਾ ਵੱਢਣ ਵਾਲਿਆਂ ਵਾਸਤੇ ਵੀ ਠੰਡਾ ਹੀ ਅੱਜ ਮੌਸਮ। ਦੇਖ ਕਿਵੇਂ ਬੋਲਦੇ ਆ ਡੱਡੂ। ਮੀਂਹ ਪਿਆ ਰਾਤ ਦਾ ਤੇ ਹਵਾ ਵਗਦੀ ਠੰਡੀ। ਗੜੈਂ ਗੜੈਂ ਕਰਦੇ ਆ, ਗੜੈਂ ਗੜੈਂ। ਚਿਰ ਬਾਅਦ ਦੇਖਿਆ ਅੱਜ ਡੱਡੂ ਬੋਲਦੇ। ਮੈਂ ਕਿਹਾ ਹਾਂ, ਠੰਡ ਹੋ ਗਈ ਨਾ, ਠੰਡ ਭਾਲਦੇ ਆ ਇਹ। ਔਰ ਇਹਦੇ ਕਿਤੇ ਬੱਟਾਂ ਬੁੱਟਾਂ 'ਚ ਹੀ ਬੈਠੇ ਸੀ। ਚੱਲ ਇਹ ਤਾਂ ਪਤਾ ਹੀ ਆ ਵੀ ਹਾੜ ਦੇ ਵਿੱਚ ਆ ਕੇ ਮੀਂਹ ਪੈਂਦੇ ਆ। ਖੜੇ ਟਰੈਕਟਰ ਅੰਦਰ ਜਿੱਤੇ ਹੋਣਾ ਦੇ ਮੱਲਾ ਕੱਦੂ ਕਰਨ ਵਾਸਤੇ ਕਰਾਂ, ਕੋਈ ਪਨੀਰੀ ਲਿਜਾਣੀ ਆ ਕਿਸੇ ਨੇ, ਕੱਦੂ ਕਰਨਾ। ਮੈਂ ਕਿਹਾ ਵੀ ਚਿਰ ਬਾਅਦ ਡੱਡੂ ਅੱਜ ਲੱਗੇ ਬੋਲਣ, ਐਨੇ ਬੱਟਾਂ 'ਚ ਹੀ ਨਿਕਲਿਆ ਏ।
ਕੀ ਘਾਟਾ?
ਹਾਂ।
ਰੱਬ ਲਾਉਂਦਾ ਵਾ।
ਗੜੈਂ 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 ਕਰਦੇ ਆ ਡੱਡੂ ਅੱਜ ਮੱਲਾ। ਪੁਰਾ ਵਗਦਾ, ਹਲੇ ਬੱਦਲ ਪਾਊਗਾ ਭਾਰਾ ਹੋਰ। ਵਾਹਿਗੁਰੂ ਦੀ ਕਿਰਪਾ ਚਾਹੀਦੀ ਆ, ਮਿੰਟਾਂ 'ਚ ਕਰ ਦਿੰਦਾ ਜਲੋ ਥਲ। ਪੂਰਾ ਮੌਸਮ ਠੰਡਾ ਜਾ ਰਿਹਾ ਇਸ ਵਕਤ ਅੱਜ। ਹੁਣ ਮੈਂ ਜਾਨਾ, ਰਸਤੇ ਸੜਕ ਪਿਆ ਆ, ਜਸਵੰਤ ਦੀ ਮੋਟਰ ਦੇ ਕੋਲੇ ਆ। ਹੌਲੀ ਹੌਲੀ ਆਪਦੇ ਵਾਲੀ ਮੋਟਰ ਵੀ ਲੰਘ ਜਾਣੀ ਆ। ਠੰਡਾ ਹੋ ਗਿਆ ਪੂਰਾ ਮੌਸਮ।
ਬੋਲੋ ਵਾਹਿਗੁਰੂ ਸਤਨਾਮ ਜੀ। ਹਲੇ ਮੱਕੀ ਸਰਪੰਚ ਦੀ ਆ ਇੰਨੀ ਕੁ ਖੜੀ ਆ, ਬਾਕੀ ਤਾਂ ਯਾਰ ਉਧਰ ਵੱਢ ਕੇ ਸਾਰਾ ਝੋਨਾ ਸ਼ੁਰੂ ਕਰਤਾ। ਹੋ ਉਹਦੇ ਸਿਰੋਂ ਲੱਗ ਗਏ ਉਧਰੋਂ, ਮੈਨੂੰ ਲੈ ਆਉਣਾ ਲੈ ਕੇ ਪੱਟ ਕੇ ਉਹ ਪਨੀਰੀ ਉਹਦੇ ਇੱਧਰ ਅੰਦਰ ਦੀ ਹੈਗਾ ਲਾਂਘਾ ਤਾਂ। ਮੈਨੂੰ ਮਤਾ ਸ਼ਿੰਗਾਰੇ ਉਹਨਾਂ ਦੀ ਪਨੀਰੀ ਇੱਥੇ ਬੀਜੀ ਲੱਗਦੀ ਆ ਮੈਨੂੰ। ਉਹ ਸ਼ਿੰਗਾਰੇ ਉਹਨਾਂ ਦੇ ਉੱਧਰ ਹੈ ਨਹੀਂ ਪਨੀਰੀ ਕਿਤੇ ਬੀਜੀ, ਇੱਥੇ ਹੀ ਲਿਜਾਂਦੇ ਆ, ਇੱਥੋਂ ਹੀ ਪੱਟ ਪੁੱਟ ਕੇ। ਮੈਂ ਤਾਂ ਨਾ ਹਾਂ ਸਾਡੇ ਵਾਲਿਆਂ ਦੀ ਵੀ ਉਹਦਾ ਪਨੀਰੀ ਤਾਂ ਤਿਆਰ ਖੜੀ ਆ ਹੁਣ ਤਾਂ। ਭਲਾ ਯਾਰ ਇਹ ਲੱਗਦੇ ਆ ਇਹਨੂੰ ਵੀ ਵਾਹਣ ਦੇ ਜੰਤਰ, ਇਹਨੂੰ ਫਾਹਾ ਵੱਢੋ, ਪਰ ਝੋਨਾ ਲਾ ਕੇ ਨੇੜ ਮਾਰੋ ਭੈਣਾ, ਕੱਲੀ ਮੂੰਗੀ ਰਹਿ ਜੂ ਯਾਰ। ਤਵੀਆਂ ਵਾਹ ਕੇ ਦੋ ਤਿੰਨ ਵਾਰੀ ਚਾਰ ਕੈਨ ਤੇਲ ਦੀ ਪਾ ਕੇ ਚੱਕ ਦਿਓ ਕਰਾ। ਕੱਲ੍ਹ ਨੂੰ ਲਿਜਾਵਾਂਗੇ ਯਾਰ, ਕੱਲ੍ਹ ਨੂੰ ਲਿਜਾਵਾਂਗੇ ਤੋੜ ਕੇ ਤੇ ਅੱਜ ਆਹ ਵੀ ਤੋੜਾਂਗੇ ਇੱਥੋਂ ਯਾਰ। ਛੱਲੀਆਂ ਭੁੰਨਦੇ ਆ, ਜਿਹਨੂੰ ਕਹਿੰਦੇ ਵੀ ਭੁੰਨ ਯਾਰ ਛੱਲੀਆਂ ਤੋਂ ਜੀ ਕਰਦਾ ਖਾਣ ਨੂੰ ਦਾਣੇ। ਗੋਪੀ ਨੂੰ ਕਹਿੰਦੇ ਆ ਕੀ ਹਰਪ੍ਰੀਤੇ ਨੂੰ ਚੱਕ ਦੇ ਵੀਰਿਆ ਕਰਾਂ। ਉਹ ਮੱਕੀ ਉਹਨਾਂ ਦੀ ਹੈ। ਠੀਕ ਹੈ।
ਵਾਹ, ਇਹ ਸੱਚਾ ਪਾਤਸ਼ਾਹ ਵਾਹਿਗੁਰੂ, ਹਾਜ਼ਰੀ ਪ੍ਰਵਾਨ ਕਰਿਓ, ਚੜ੍ਹਦੀ ਕਲਾ ਰੱਖਿਓ, ਮਿਹਰ ਭਰਿਆ ਸਿਰ ਤੇ ਹੱਥ ਰੱਖਿਓ, ਤੰਦਰੁਸਤੀਆਂ ਰੱਖਿਓ, ਦੁੱਖਾਂ ਕਲੇਸ਼ਾਂ ਦੇ ਨਾਸ ਕਰਿਓ, ਘਰਾਂ 'ਚ ਮੇਲ ਥਵਾਕ ਬਖਸ਼ੋ। ਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਬਾ ਭਾਈ ਸੁਖਰਾਮ ਜੀ, ਹਾਜ਼ਰੀ ਪ੍ਰਵਾਨ ਕਰੋ। ਚੰਨਿਆ ਬਾਹਰ ਖੋਲੀ ਆਹ। ਚੜ੍ਹਦੀ ਕਲਾ ਰੱਖਿਓ, ਮਿਹਰਾਂ ਦੇ ਸਾਈਆਂ, ਅੰਗ ਸੰਗ ਲਾਜ ਇੱਜ਼ਤ ਹੈ।
ਗਾੜੀ ਸਰਪੰਚ ਕਈ ਕੋ ਫਿਰ ਪਿੱਛੇ ਮੁੜ ਗਿਆ।
ਕੌਣ?
ਗਾਜੀ ਆਪਣਾ ਹੁਣ ਆਉਂਦਾ ਸੀ ਲਈ ਦੁੱਧ, ਉਹ ਤੋਂ ਬਈ ਮੁੜ ਗਿਆ ਸਰਪੰਚਾਂ ਦੇ।
ਹਾਂ, ਇੱਥੇ ਘਰੇ ਮੁੜ ਗਿਆ, ਇੱਥੇ ਮੁੜ ਗਿਆ ਸੀ ਖੇਤ,
ਨਹੀਂ, ਪਿੱਛੇ ਪਿੰਡ ਨੂੰ।
ਆਇਆ ਹੀ ਨਹੀਂ ਚਲੇ।
ਅਰੇ ਕਿਤੇ ਆਵੇ, ਆਹ ਸ਼ੇਰ ਨੇ ਦੱਸਿਆ ਕਿ ਆਵੇ ਉੱਥੋਂ ਮੁੜਿਆ, ਮੈਂ ਆਇਆ ਆਵੇ। ਮੈਂ ਕਿਹਾ ਤੂੰ ਮੁੜੇ ਜਾਣਾ ਕਰ, ਮੈਂ ਆਉਣਾ। ਫਿਰ ਮੁੜ ਗਿਆ, ਉਹ ਦੁੱਧ ਤਾਂ ਫੜਾ ਜਾ ਤੂੰ।
ਆ ਭੈਣ ਨਾਲ ਕਿੱਧਰ ਨੂੰ ਨਿਕਲ ਗਿਆ ਮੇਰਾ ਸਾਲਾ। ਆ ਯਾਰ ਆਪਣੇ ਕੱਦੂ ਸਿੱਟੋ ਤਾਂ ਪਰਿਆ, ਭੈਣ ਨੇ ਥਾਲੀ 'ਚ ਪਾ ਕੇ ਪਰੋਸ ਕੇ ਰੱਖੇ ਪਏ ਆ। ਆਹੀ ਤਾਂ ਚੀਜ਼ ਆਪਾਂ ਨੂੰ ਮਾਰਦੀ ਆ।
ਤਿੰਨ ਚਾਰ ਕਰ ਤਿੰਨ ਚਾਰ ਕਰ ਦੂੰ।
ਇਹਨੂੰ ਚੱਕ ਕੇ ਪਰੇ ਮਾਰ ਕੰਧ ਤੋਂ ਦੀ ਯਾਰ, ਆਪੇ ਉਹਦੀ ਮੱਕੀ 'ਚ ਗਲ ਜਾਣੇ ਆ।
ਆਹੋ।
ਸਿੱਟੋ ਪਰੇ ਭੈਣੇ, ਜਦੋਂ ਚੀਜ਼ਾਂ ਤੁਸੀਂ ਚੱਕਦੇ ਨਹੀਂ, ਇਹ ਗਲੀ ਜਾਂਦੀਆਂ, ਮੁਸ਼ਕ ਮਾਰਦਾ। ਤਾਂ ਹੀ ਆਪਾਂ ਨੂੰ ਕਹਿੰਦੇ ਵੀ ਤੁਸੀਂ ਇੱਥੋਂ ਚੀਜ਼ਾਂ ਨੂੰ ਛੇੜਦੇ ਹਟਦੇ ਨਹੀਂ।
ਉਹ ਤਿੰਨ ਅੱਗਾਂ ਚ ਕਹਾ ਮੈਂ ਦੂਰ ਨੂੰ ਆਖਿਆ ਲੈ ਜਾ ਘਰੇ।
ਹਾਂ, ਘਰੇ ਇਹਨਾਂ ਤੋਂ ਵੀ ਕਰਾਉਣਾ ਕੱਦੂਆਂ ਤੋਂ, ਇਹ ਕਿਤੇ ਕਹਿਣ ਧਰਨ ਵਾਲੇ ਆ।
ਆਹ
ਜਿਹੜੀ ਚੀਜ਼ ਆਪਣੀ ਨਹੀਂ ਕੰਮ ਦੀ, ਇਹਨੂੰ ਪਰੇ ਚਲਾ ਕੇ ਮਾਰਿਆ ਕਰੋ, ਸੜੀ ਹਾਲ। ਫਿਰ ਇੱਥੇ ਆਪਾਂ ਨੂੰ ਲੋਕ ਇਹ ਦੇਖ ਕੇ ਆ ਕੇ ਅਗਲਾ ਕਹਿੰਦਾ ਯਾਰ ਆਹ ਕੋਲੇ ਬੈਠੇ ਆ, ਭੈਣ ਨੂੰ ਚੱਕਦੇ ਨਹੀਂ।
ਹੂੰ ਆ ਘਿਓ ਤਰ ਲਿਆ ਤੱਤਾ।
ਬਾਬਾ ਕਿਵੇਂ ਆ?
ਠੀਕ ਆ।
ਪੱਖਾ ਲੈ ਕੇ ਆਣਾ ਚੱਕ ਕੇ।
ਕਿਹੜਾ ਪੱਖਾ?
ਜੇ ਢਾਬੇ ਪਏ ਆ, ਸਮਾਧਾਂ ਚ ਲਾਇਆ ਸੀ ਪੱਖਾ।
ਹੈਂ,
ਜਿਹੜਾ ਸਮਾਧਾਂ ਦਾ ਪੱਖਾ ਲਾਇਆ ਸੀ ਲਾਏ
ਮੈਨੂੰ ਨਹੀਂ ਪਤਾ ਕਿਹੜਾ ਲਾਇਆ ਸਮਾਧ ਚੋਂ ਯਾਰ, ਮੈਂ ਤੈਨੂੰ ਐਵੇਂ ਕਹਿ ਦਿਆਂ ਨਾ ਸਾਡੇ ਸਾਹਮਣੇ ਲਾਇਆ ਵਾ। ਕਿਹਨੇ ਘੱਲਿਆ ਤੈਨੂੰ
ਰਾਏ ਬਾਈ ਨੇ
ਇੱਥੇ? ਕਿਹੜਾ ਵਾ ਸਮਾਧ ਵਾਲਾ ਪੱਖਾ? ਨੂੰ ਕਹ ਭੈਣ ਦਿਆ ਯਾਰ, ਪਹਿਲਾਂ ਫੋਨ ਤਾਂ ਕਰਾ ਲੂੰ। ਜਿਹੜੇ ਪੱਖੇ ਆ ਬਾਬੇ ਦੇ ਲਾਉਣ ਵਾਲੇ ਆ, ਉਹ ਤਾਂ ਲਾਉਂਦੇ ਨਹੀਂ ਤੁਸੀਂ। ਇੱਥੋਂ ਲਗਾਏ ਨੂੰ ਮਹੀਨਾ ਡੂਢ ਮਹੀਨਾ ਹੋ ਗਿਆ ਨਾ, ਰੁਪਈਆ ਲੱਗਿਆ ਵਾ ਦੋ ਹਜ਼ਾਰ, ਪੈਪ ਲਾਉਣ ਨਹੀਂ ਆਇਆ।
ਕਿੱਥੇ ਪਿਆ ਵੀ ਪੱਖਾ? ਹਾਂ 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 ਹਾਂ
ਇੱਥੋਂ ਮੁੜ ਕੇ ਗਿਆ ਉਹ। ਭੈਣ ਨੇ ਤੈਨੂੰ ਕੰਮ ਆ ਦੁੱਧ।
ਹੈ ਭੈਣ ਦਿਆ ਤੂੰ, ਤੈਨੂੰ ਕੰਮ ਤੂੰ ਦੁੱਧ ਦਾ ਫੜਾ ਜਾ। ਬਾਹਲਾ ਭੈਣ ਦਾ ਯਾਰ ਲਾਈ ਰੱਖਦਾ ਕੰਮ ਲੱਗਿਆ ਰਹਿੰਦਾ, ਨਹੀਂ ਤਾਂ ਚੁੱਪ ਕਰਕੇ ਪੈ ਜਾਂਦਾ ਜਾ ਕੇ।
ਦੇ ਦੇ।
ਬਾਬਾ ਮੈਂ ਤੂੰ ਬੜਾਈ ਜਾ ਕੇ ਗੱਲਾਂ ਬਣਾਇਆ ਮੈਂ ਕਿਹਾ ਰੋਟੀ ਟੁੱਕਾ ਕਰਾਂ ਤੂੰ ਆ ਗਈ। ਐ ਬਾਬੇ ਤੋਰੇ ਕਰਨਾ ਕੀ ਬਾਤ ਹੈ?
ਨਾ ਹੈ ਭੈਣ ਦੇਣਿਆ, ਸਾਨੂੰ ਪਤਾ ਹੀ ਸਾਡੇ ਨਾਲ ਗੱਲ ਨਹੀਂ ਕਰਦਾ, ਭਾਲਦਾ ਐਵੇਂ ਨਾ ਚੱਕ ਕੇ ਲੈ ਜੀ ਮੇਰਾ ਸਾਲਿਆ ਕੋਈ ਇੱਥੋਂ।
ਹਾਂ, ਆਹੋ, ਅਸੀਂ ਨੀ ਚੱਕਰ ਲੈਣਾ।
ਨਾ ਉਹਨੂੰ ਕਹ ਆਪ ਆ ਜਾ ਇੱਥੇ, ਜਿਹੜਾ ਪੱਖਾ ਪਿਆ ਦੱਸ ਕਿਹੜਾ ਵਾ।